ਭਵਾਨੀਗੜ੍ਹ ਗੌਰਮੈਂਟ ਪੈਨਸ਼ਨਰਾਂ ਨੇ ਮਾਨ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਕੇ ਅਰਥੀ ਫੂਕ ਪ੍ਰਦਰਸ਼ਨ ਕੀਤਾ। ਅੱਜ ਦਿਨ ਮੰਗਲਵਾਰ 11:10 ਦੇ ਕਰੀਬ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨਾਲ ਵਾਅਦਾ ਖਿਲਾਫੀ ਕਰਨ ਦੇ ਰੋਸ ਵਜੋਂ ਅੱਜ ਇੱਥੇ ਗੌਰਮੈਂਟ ਪੈਨਸ਼ਨਰਾਂ ਨੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਕੇ ਅਰਥੀ ਫੂਕ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਗੌਰਮੈਂਟ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਭਵਾਨੀਗੜ੍ਹ ਦੇ ਪ੍ਰਧਾਨ ਗੋਪਾਲ ਕ੍ਰਿਸ਼ਨ ਤੇ ਹੋਰ ਆਗੂਆਂ ਨੇ ਸੂਬੇ ਵਿੱਚ ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਮੁੱਖ ਮੰਤਰੀ ਮਾਨ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ। ਵਾਰ-ਵਾਰ ਮੀਟਿੰਗਾਂ ਦਾ ਸਿਰਫ ਸਮਾਂ ਦੇ ਕੇ ਪੈਨਸ਼ਨਰਾਂ ਦੀਆਂ ਮੰਗਾਂ ਤੇ ਉਹਨਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਤੋਂ ਭੱਜਦੀ ਦਿਖਾਈ ਦੇ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ!
ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ 'ਚ ਕੀਤੀ ਗਈ ਹੈ?
ਮੈਂ ਗੋਪਾਲ ਕ੍ਰਿਸ਼ਨ, ਗੌਰਮੈਂਟ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਬਲਾਕ ਭਵਾਨੀਗੜ੍ਹ ਦਾ ਪ੍ਰਧਾਨ ਹਾਂ। ਇਹ ਨਾਅਰੇਬਾਜ਼ੀ ਦਾ ਜਿਹੜਾ ਹੈਗਾ ਬਹੁਤ ਵੱਡਾ ਮਕਸਦ ਆ ਵੀ ਜਿਹੜੀ ਪੰਜਾਬ ਸਰਕਾਰ ਆ, ਜਿੱਦਣ ਤੋਂ ਪੰਜਾਬ ਸਰਕਾਰ ਬਣੀ ਹੈ, ਪਹਿਲਾਂ ਇਹ ਲਾਰਿਆਂ 'ਚ ਟਪਾਉਂਦੇ ਰਹੇ ਆ। ਹੁਣ ਕਦੇ ਟਾਈਮ ਦਿੱਤਾ, ਕਦੇ 25 ਤਰੀਕ ਦਿੱਤਾ, ਕਦੇ 2 ਅਗਸਤ ਦਿੱਤਾ, ਕਦੇ 22 ਅਗਸਤ ਦਿੱਤਾ। ਲਾਰਿਆਂ ਨਾਲ ਤੁਰਿਆ ਫਿਰਦਾ ਹੈ ਤੇ ਸਾਡੇ ਮੁਲਾਜ਼ਮ ਪੈਨਸ਼ਨ ਨੂੰ ਲਾਰੇ ਲਾਈ ਜਾ ਰਿਹਾ ਹੈ। ਬਾਹਰਲੀਆਂ ਸਟੇਟਾਂ 'ਚ ਤੁਰ ਰਿਹਾ ਹੈ। ਜਿਵੇਂ ਪਹਿਲਾਂ ਇਹ ਗੁਜਰਾਤ 'ਚ ਸਵਾਹ ਉਡਾਇਆ ਆ, ਹਿਮਾਚਲ 'ਚ ਸਵਾਹ ਉਡਾ ਲਈ, ਹੁਣ ਹਰਿਆਣੇ 'ਚ ਸਵਾਹ ਉਡਾਊ। ਇਹਦੇ ਮਗਰ ਆਪਣੇ ਤਾਂ ਬੰਦੇ ਹਣਗੇ ਨਹੀਂ। ਇਹ ਉੱਥੇ ਕੀ ਜਿੱਤੂ ਜਾ ਕੇ? ਇਹ ਜਦੋਂ ਸਾਡੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਕੋਈ ਮੰਗਾਂ ਨਹੀਂ ਮੰਨ ਰਿਹਾ, ਤਾਂ ਬਾਹਰਲੇ ਲੋਕ ਇਹਨੂੰ ਕਿਵੇਂ ਜਿਤਾਉਣਗੇ? ਅਸੀਂ ਜਿੱਥੇ ਵੀ ਇਹ ਜਾਊਗਾ, ਇਹਦੇ ਮਗਰ ਜਾਵਾਂਗੇ, ਇਹਦੀਆਂ ਕਰਤੂਤਾਂ ਦੱਸਾਂਗੇ। ਇਹਨੇ ਕੋਈ ਅੱਜ ਤੱਕ ਮੁਲਾਜ਼ਮ ਭਰਤੀ ਨਹੀਂ ਕੀਤਾ, ਕੋਈ ਇਹਨੇ ਕਿਸੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ। ਅਸੀਂ ਜਿਹੜੀਆਂ ਆਪਣੀਆਂ ਮੰਗੀਆਂ ਗਈਆਂ ਮੰਗਾਂ, ਜਾਇਜ਼ ਮੰਗਾਂ ਨੂੰ ਮਨਾਉਣ ਲਈ ਜਿਹੜੇ ਇਹ ਧਰਨੇ ਮੁਜ਼ਾਹਰੇ, ਅਰਥੀ ਫੂਕ ਮੁਜ਼ਾਹਰੇ ਜਿਹੜੇ ਚੱਲਦੇ ਰਹਿਣਗੇ, ਹੋਰ ਇਦੋਂ ਬਾਅਦ ਹੋਰ ਵੀ ਸਾਡੇ ਤਿੱਖੇ ਸੰਘਰਸ਼ ਚੱਲਦੇ ਰਹਿਣਗੇ, ਜਿੰਨਾ ਚਿਰ ਸਾਨੂੰ 2.59 ਸਾਡੀਆਂ ਬਣਦੀਆਂ ਜਿਹੜੀਆਂ ਪਿਛਲੇ ਕਿਸ਼ਤਾਂ ਤੇ ਬਕਾਇਆ ਨਹੀਂ ਦਿੰਦਾ।